ਬਾਬਾ ਰਾਮ ਰਾਏ ਜੀ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਸੇ ਜਮਨਾ ਦੇ ਵਿੱਚ ਬੇੜੀ 'ਚ ਸਵਾਰ ਹੋ ਕੇ ਤੇ ਕੰਢੇ ਕੰਢੇ ਜਾ ਰਹੇ ਨੇ ਤੇ ਬਾਹਰ ਨਾਲ ਨਾਲ ਸਿੱਖ ਜਿਹੜੇ ਘੋੜਿਆਂ ਤੇ ਸਵਾਰ ਗੁਰੂ ਸਾਹਿਬ ਜੀ ਦਾ ਖਾਲੀ ਘੋੜਾ ਨਾਲ ਲੈ ਕੇ ਆ ਰਹੇ। ਚਲਦਿਆਂ ਚਲਦਿਆਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਪਸ ਪਿਆਰਿਓ ਪਾਉਂਟਾ ਸਾਹਿਬ ਇੱਕ ਘਾਟ ਤੇ ਪਹੁੰਚੇ, ਜਿੱਥੇ ਅਕਸਰ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਿਰਾਜਮਾਨ ਹੁੰਦੇ ਸਨ, ਅਕਸਰ ਹੀ ਆਣ ਕੇ ਬੈਠਿਆ ਕਰਦੇ ਸੀ। ਤੇ ਪਿਆਰਿਓ, ਇਹ ਉਹ ਅਸਥਾਨ ਸੀ ਜਿੱਥੇ ਗੁਰੂ ਸਾਹਿਬ ਜੀ ਨੇ ਕਵੀ ਦਰਬਾਰ ਵੀ ਬਣਵਾਇਆ ਸੀ। ਤੇ ਕਹਿੰਦੇ ਨੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲੰਗਰ ਪ੍ਰਸ਼ਾਦਾ ਪਾਣੀ ਛਕਿਆ, ਇਸ਼ਨਾਨ ਪਾਨ ਕੀਤਾ ਤੇ ਉੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਚੌਵੀ ਅਵਤਾਰਾਂ ਦੇ ਵਿੱਚੋਂ ਕ੍ਰਿਸ਼ਨ ਅਵਤਾਰ ਦੀ ਬਾਣੀ ਜਿਹੜੀ ਆ ਉਹ ਉਚਾਰਨ ਕੀਤੀ। ਫਿਰ ਇਹੀ ਇਹ ਉਹੀ ਸਥਾਨ ਹੈ ਪਿਆਰੋ ਜਿੱਥੇ ਜਾਪ ਸਾਹਿਬ ਵੀ ਉਚਾਰਨ ਹੋਇਆ, ਜਿੱਥੇ ਅਕਾਲ ਉਸਤਤ ਦੀ ਬਾਣੀ ਵੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ ਹੈ। ਕਹਿੰਦੇ ਨੇ ਜਦੋਂ ਮਹਾਰਾਜ ਬਾਣੀ ਉਚਾਰਦੇ ਸੀ ਤੇ ਕਵੀਆਂ ਨੇ ਬੇਨਤੀ ਕੀਤੀ, ਮਹਾਰਾਜ ਜਿਹੜੀ ਜਮਨਾ ਦਾ ਪਾਣੀ ਹੈ ਬੜਾ ਸ਼ੋਰ ਕਰਦਾ ਤੇ ਸਾਡੀ ਇਕਾਗਰਤਾ ਭੰਗ ਹੁੰਦੀ ਹੈ, ਕਿਰਪਾ ਕਰੋ ਇਹਦਾ ਹੱਲ ਕਰੋ। ਮਹਾਰਾਜ ਨੇ ਫਿਰ ਜਮਨਾ ਨੂੰ ਆਖਿਆ ਸੀ, ਜਦੋਂ ਬਚਨ ਕੀਤੇ ਤੇ ਕਹਿੰਦੇ ਨੇ ਪਿਆਰਿਓ ਅੱਜ ਵੀ ਉਹ ਇਹ ਨਿਸ਼ਾਨੀ ਹੈ ਕਿ ਜਮਨਾ ਪਿੱਛੋਂ ਵੀ ਰੌਲਾ ਪਾਉਂਦੀ ਆਉਂਦੀ ਹੈ ਤੇ ਅੱਗੇ ਵੀ ਰੌਲਾ ਪਾਉਂਦੀ, ਪਰ ਜਿੱਥੇ ਮਹਾਰਾਜ ਨੇ ਇਹਨੂੰ ਬਚਨ ਕੀਤੇ ਸਨ ਪਾਣੀ ਦਾ ਵਹਾਅ ਤਾਂ ਉਸੇ ਤਰ੍ਹਾਂ ਤੇਜ਼ ਏ, ਪਰ ਪਿਆਰ ਆਵਾਜ਼ ਨਹੀਂ ਕਰਦਾ, ਸ਼ਾਂਤੀ ਦੇ ਨਾਲ ਲੰਘਦਾ। ਸੋ ਅਗਲੀ ਵੀਡੀਓ ਵੇਖਣ ਵਾਸਤੇ ਪਿਆਰਿਓ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।